ਸਿੱਖੀ ਦਾ ਅਸਲ ਤੱਤ ਸੀ ਜਿਹੜਾ ਕਿਰਤੀਆਂ ਨਾਲ ਖੜਨ ਦਾ ਤੱਤ ਸੀਗਾ, ਜੋ ਜਾਤ ਪਾਤ ਦਾ ਵਿਤਕਰਾ ਸੀ ਉਸ ਸਮੇਂ ਤੇ ਅੱਜ ਵੀ ਮੌਜੂਦ ਹੈਗਾ। ਇੱਕ ਦਲਿਤ ਪਾਠੀ ਬੈਠਾ ਗਾ, ਗ੍ਰੰਥ ਸਾਹਿਬ ਪੜ੍ਹ ਰਿਹਾ, ਉਹਨੂੰ ਉੱਥੋਂ ਉਠਾ ਦਿੱਤਾ ਜਾਂਦਾ ਹੈਗਾ, ਜਾਂ ਜੋ ਜ਼ਬਰ ਆ ਜਿਹੜੇ ਜਾਤ ਪਾਤ ਦੇ ਨਾਂ ਤੇ ਜਾਂ ਔਰਤਾਂ ਨਾਲ ਵਿਤਕਰੇ ਆ, ਉਹ ਵੀ ਲਗਾਤਾਰ ਉਸੇ ਤਰ੍ਹਾਂ ਹੀ ਖੜੇ ਹੈਗੇ। ਵੀ ਜੇਕਰ ਸਿੱਖੀ ਨੂੰ ਬਚਾਉਣਾ ਗਾ ਤਾਂ ਜੋ ਗੁਰੂ ਸਾਹਿਬਾਨਾਂ ਦਾ ਰਾਹ ਸੀ, ਕਿਰਤੀਆਂ ਨਾਲ ਖੜਨ ਦਾ ਰਾਹ ਸੀ, ਜੋ ਜ਼ਬਰ ਖਿਲਾਫ ਲੜਨ ਦੀ ਵਿਚਾਰਧਾਰਾ ਸੀਗੀ, ਉਹ ਤੋਂ ਲੋਕਾਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਜਾਣੂ ਕਰਵਾਇਆ ਜਾਵੇ।
ਭਾਵੇਂ ਪੰਜਾਬ ਦੇ ਵਿੱਚ ਸਿੱਖੀ ਦੀ ਵਜ੍ਹਾ ਕਰਕੇ ਇੱਥੇ ਸਿੱਖੀ ਦਾ ਬੂਟਾ ਲੱਗਿਆ, ਵਧਿਆ ਫੁੱਲਿਆ, ਤੇ ਜੇਕਰ ਦੂਜੀਆਂ ਸਟੇਟਾਂ ਦੇ ਵਿੱਚ ਆਪਾਂ ਜਾ ਕੇ ਦੇਖੀਏ ਤਾਂ ਜਿਹੜਾ ਜਾਤ ਪਾਤ ਵਾਲਾ ਵਿਤਕਰਾ ਹੈਗਾ ਉਹ ਬਹੁਤ ਵੱਡੇ ਪਾੜੇ ਤੇ ਆ, ਪਰ ਪੰਜਾਬ ਦੇ ਵਿੱਚ ਅਜਿਹਾ ਨਹੀਂ ਕਿਉਂਕਿ ਸਾਡੇ ਗੁਰੂਆਂ ਦਾ ਫਲਸਫਾ ਹੈਗਾ। ਪਰ ਤੁਸੀਂ ਅੱਜ ਵੀ ਇਹ ਕਹਿ ਰਹੇ ਹੈਗੇ ਕਿ ਵਿਤਕਰਾ ਹੈਗਾ, ਕੀ ਵਾਕਈ ਲੱਗਦਾ ਹੈਗਾ ਤੁਹਾਨੂੰ ਸਮਾਜ ਦੇ ਵਿੱਚ?
ਸਕੂਲ ਜਿਵੇਂ ਸਰਕਾਰੀ ਸਕੂਲ ਆ, ਸਿਰਫ ਤੇ ਸਿਰਫ ਉਹ ਸ਼ੂਦਰਾਂ ਦੇ ਜਾਂ ਦਲਿਤਾਂ ਦੇ ਸਕੂਲ ਬਣ ਚੁੱਕੇ ਆ, ਜਾਂ ਤੀਜੇ ਹਿੱਸੇ ਦੀਆਂ ਪੰਚਾਇਤੀ ਜ਼ਮੀਨਾਂ ਲੈਣ ਦਾ ਜਦੋਂ ਆਉਂਦੀ ਆ ਵਾਰੀ ਆਉਂਦੀ ਆ ਜਾਂ ਕਾਨੂੰਨੀ ਤੌਰ ਤੇ ਮਾਨਤਾ ਲੈਣ ਦੀ ਗੱਲ ਕਰਦੇ ਆ, ਤਾਂ ਫਿਰ ਉੱਥੇ ਦਲਿਤਾਂ ਨੂੰ ਇੱਕ ਪਾਸੇ ਟਾਰਗੇਟ ਕਰਕੇ ਟਾਰਗੇਟ ਕੀਤਾ ਜਾਂਦਾ ਹੈਗਾ ਵੀ ਇਹ ਕਿਤੇ ਆਪਦੇ ਹੱਕ ਨਾ ਲੈ ਲੈਣ। ਅਸੀਂ ਸਮਝਦੇ ਹਾਂ ਵੀ ਸਿੱਖੀ ਨੂੰ ਸਿਰਫ ਲੰਗਰਾਂ ਤੱਕ ਸੀਮਿਤ ਨਹੀਂ ਹੋਣਾ ਚਾਹੀਦਾ ਗਾ। ਜੋ ਸਾਡੇ ਗੁਰਬਾਣੀ ਤੋਂ ਅਸੀਂ ਸੇਧ ਲੈ ਸਕਦੇ ਹਾਂ, ਬਾਣੀ ਵਿੱਚ ਬਹੁਤ ਸਾਰੇ ਕ੍ਰਾਂਤੀਕਾਰੀ ਕਦਮਾਂ ਨੂੰ ਚੁੱਕਿਆ ਗਿਆ ਸੀ ਸਾਡੇ ਗੁਰੂ ਸਾਹਿਬਾਨਾਂ ਦੁਆਰਾ।
ਦੋਸਤੋ, ਦਸੰਬਰ ਦਾ ਮਹੀਨਾ ਤੇ ਤੁਹਾਨੂੰ ਪਤਾ ਹੀ ਆ ਕਿ ਦਸੰਬਰ ਮਹੀਨੇ ਦੇ ਵਿੱਚ ਗੁਰੂ ਸਾਹਿਬ ਤੇ ਉਹਨਾਂ ਦੇ ਸਾਰੇ ਦਾ ਸਾਰਾ ਪਰਿਵਾਰ ਆ ਜਿਹੜਾ ਉਹ ਸ਼ਹੀਦੀਆਂ ਪ੍ਰਾਪਤ ਕਰ ਗਿਆ ਸੀ। ਨਾਲ ਹੀ ਉਹਨਾਂ ਦੇ ਨਾਲ ਜੋ ਸਿੱਖ ਸੰਗਤਾਂ ਸੀਗੀਆਂ, ਉਹਨਾਂ ਦੇ ਜੋ ਸ਼ਰਧਾਲੂ ਸੀਗੇ, ਉਹਨਾਂ ਨੇ ਵੀ ਆ ਜਿਹੜਾ ਇਸ ਮਹੀਨੇ ਦੇ ਵਿੱਚ ਸ਼ਹਾਦਤਾਂ ਦੇ ਜਾਮ ਪੀਤੇ। ਵੱਖ-ਵੱਖ ਤਰੀਕੇ ਦੇ ਨਾਲ ਗੁਰੂ ਸਾਹਿਬ ਦੀਆਂ ਜੋ ਉਹਨਾਂ ਦਾ ਪਰਿਵਾਰ ਵਾਰਿਆ ਗਿਆ, ਜੋ ਸ਼ਹੀਦੀਆਂ ਹੋਈਆਂ, ਵੱਖ-ਵੱਖ ਤਰੀਕੇ ਦੇ ਨਾਲ ਆ ਜਿਹੜਾ ਉਹਨਾਂ ਦਾ ਇਹ ਦਿਹਾੜੇ ਆ ਜਿਹੜੇ ਸ਼ਹੀਦੀ ਦਿਹਾੜੇ ਆ ਜਿਹੜੇ ਮਨਾਉਣ ਦੀ ਆ ਜਿਹੜੀ ਉਹ ਲੋਕ ਆ ਕੋਸ਼ਿਸ਼ ਕਰ ਰਹੇ ਹੈਗੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਅਲੱਗ-ਅਲੱਗ ਤਰੀਕੇ ਦੇ ਨਾਲ ਇਹ ਸ਼ਹੀਦੀ ਦਿਹਾੜੇ ਆ ਜਿਹੜੇ ਉਹ ਮਨਾਏ ਜਾ ਰਹੇ ਆ। ਸੜਕਾਂ ਦੇ ਵਿੱਚ ਧੱਕੇ ਦੇ ਨਾਲ ਘੇਰ-ਘੇਰ ਕੇ ਰੱਜਿਆਂ ਹੋਇਆਂ ਨੂੰ ਵੀ ਲੰਗਰ ਛਕਾ ਛਕਾ ਕੇ ਆ ਜਿਹੜੇ ਉਹ ਸ਼ਹੀਦੀ ਦਿਹਾੜੇ ਮਨਾਉਣ ਦੀਆਂ ਜਿਹੜੀਆਂ ਉਹ ਗੱਲਾਂ ਕੀਤੀਆਂ ਜਾ ਰਹੀਆਂ। ਵੱਖਰੇ ਵੱਖਰੇ ਤਰੀਕੇ ਆ, ਜਾਣੀ ਕਿ ਸਿੱਖ ਧਰਮ ਦੇ ਵਿੱਚ ਹਰੇਕ ਬੰਦੇ ਦੀ ਆਪਣੀ ਸ਼ਰਧਾ ਹੈਗੀ ਆ, ਪਰ ਪੰਜਾਬ ਦੇ ਵਿੱਚ ਕੁਝ ਕੁ ਨੌਜਵਾਨ ਆ ਜਿਹੜੇ ਉਹ ਲੀਹੋਂ ਹਟਵੇਂ ਸਿੱਖੀ ਦੇ ਮੂਲ ਤੱਤ ਨੂੰ ਆ ਜਿਹੜਾ ਪਹਿਚਾਨਣ ਦੇ ਲਈ ਆ ਜਿਹੜਾ ਉਹ ਆਪਦੇ ਤਰੀਕੇ ਦੇ ਨਾਲ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਆ ਜਿਹੜੇ ਉਹ ਸੰਵਾਦ ਰਚਾ ਰਹੇ ਹੈਗੇ ਇੱਕ ਦੂਸਰੇ ਦੇ ਨਾਲ ਤੇ ਸਿੱਖੀ ਦੇ ਮੂਲ ਤੱਤ ਨੂੰ ਪਹਿਚਾਨਣ ਦੀ ਆ ਜਿਹੜੀ ਉਹ ਕੋਸ਼ਿਸ਼ ਵੀ ਕਰ ਰਹੇ ਆ। ਭਾਵੇਂ ਸਾਧਨ ਬਹੁਤ ਸੀਮਤ ਹੈ ਇਹਨਾਂ ਕੋਲੇ, ਪਰ ਫਿਰ ਵੀ ਕੋਸ਼ਿਸ਼ ਕਰ ਰਹੇ ਆ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅੱਜ ਨੌਜਵਾਨ ਭਾਰਤ ਸਭਾ ਵੱਲੋਂ 40 ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਵਿਖੇ ਇੱਕ ਕਾਨਫਰੰਸ ਕਰਾਈ ਗਈ, ਇੱਕ ਵਿਚਾਰ ਚਰਚਾ ਕੀਤੀ ਗਈ, ਨੌਜਵਾਨਾਂ ਦੇ ਨਾਲ ਸਿੱਖ ਇਤਿਹਾਸ ਬਾਰੇ ਆ ਜਿਹੜੀ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਗਈ। ਆਪਾਂ ਜਾਣਕਾਰੀ ਲਵਾਂਗੇ, ਸਾਡੇ ਨਾਲ ਹਰਜਿੰਦਰ ਜੀ ਮੌਜੂਦ ਨੇ ਜੋ ਕਿ ਜ਼ਿਲ੍ਹਾ ਆਗੂ ਨੇ। ਸਵਾਗਤ ਹੈ ਬਾਈ ਜੀ।
ਧੰਨਵਾਦ ਬਾਈ ਜੀ।
ਬਾਈ ਜੀ, ਨੌਜਵਾਨ ਭਾਰਤ ਸਭਾ ਵੱਲੋਂ ਤੁਸੀਂ ਨਿਵੇਕਲਾ ਜਿਹਾ ਉੱਦਮ ਕੀਤਾ ਹੈਗਾ ਕਿ ਬਹੁਤ ਹੀ ਵੱਖਰੇ ਤਰੀਕੇ ਦੇ ਨਾਲ। ਆਮ ਤੌਰ ਦੇ ਉੱਤੇ ਇਹ ਹੁੰਦਾ ਹੈਗਾ ਕਿ ਸਿਰਫ ਤੇ ਸਿਰਫ ਲੰਗਰ ਲਾਉਣ ਤੀਕ ਹੀ ਆ ਜਿਹੜਾ, ਉੱਥੋਂ ਤੀਕ ਹੀ ਆ ਜਿਹੜਾ ਸਿੱਖੀ ਨੂੰ ਆ ਜਿਹੜਾ ਉਹ ਮਹਿਦੂਦ ਕਰ ਦਿੱਤਾ ਗਿਆ, ਸੀਮਿਤ ਕਰ ਦਿੱਤਾ ਗਿਆ। ਤੁਸੀਂ ਥੋੜ੍ਹਾ ਵਿਸ਼ਾਲ ਕਰਨ ਦੀ ਕੋਸ਼ਿਸ਼ ਕੀਤੀ ਆ। ਅੱਜ ਵਾਲੇ ਪ੍ਰੋਗਰਾਮ ਦਾ ਜਿਹੜਾ ਮੁੱਖ ਮਕਸਦ ਕੀ ਸੀਗਾ ਤੁਹਾਡਾ?
ਸਾਡਾ ਮੁੱਖ ਮਕਸਦ ਇਹ ਹੈ ਜੀ, ਜਿਵੇਂ ਕਿ ਸਿੱਖੀ ਨੂੰ ਤੁਸੀਂ ਪਹਿਲਾਂ ਕਿਹਾ ਵੀ ਲੰਗਰ ਲਾਉਣ ਤੱਕ ਸੀਮਿਤ ਕਰਤਾ, ਹਾਲਾਂਕਿ ਸਿੱਖੀ ਦਾ ਅਸਲ ਤੱਤ ਸੀ ਜਿਹੜਾ ਕਿਰਤੀਆਂ ਨਾਲ ਖੜਨ ਦਾ ਤੱਤ ਸੀਗਾ, ਜੋ ਜਾਤ ਪਾਤ ਦਾ ਵਿਤਕਰਾ ਸੀ ਉਸ ਸਮੇਂ ਤੇ ਅੱਜ ਵੀ ਮੌਜੂਦ ਹੈਗਾ। ਉਹ ਕਿਤੇ ਨਾ ਕਿਤੇ ਜਿਵੇਂ ਕਿ ਆਪਾਂ ਵੀਡੀਓ ਵਾਇਰਲ ਹੁੰਦੀ ਉਹਨਾਂ 'ਚ ਵੀ ਦੇਖਦੇ ਹਾਂ ਵੀ ਜਿਹੜਾ ਸਿੱਖੀ ਦੇ ਰੂਪ ਨੂੰ ਖਤਮ ਕਰਨ ਵਾਲੇ ਪਾਸੇ ਤੁਰਿਆ ਜਾ ਰਿਹਾ। ਕਿਵੇਂ ਕਿ ਇੱਕ ਦਲਿਤ ਪਾਠੀ ਬੈਠਾ ਗਾ, ਗ੍ਰੰਥ ਸਾਹਿਬ ਪੜ੍ਹ ਰਿਹਾ, ਉਹਨੂੰ ਉੱਥੋਂ ਉਠਾ ਦਿੱਤਾ ਜਾਂਦਾ ਹੈਗਾ, ਜਾਂ ਜੋ ਜ਼ਬਰ ਆ ਜਿਹੜੇ ਜਾਤ ਪਾਤ ਦੇ ਨਾਂ ਤੇ ਜਾਂ ਔਰਤਾਂ ਨਾਲ ਵਿਤਕਰੇ ਆ, ਉਹ ਵੀ ਲਗਾਤਾਰ ਉਸੇ ਤਰ੍ਹਾਂ ਹੀ ਖੜੇ ਹੈਗੇ ਆ। ਅਸੀਂ ਇਹ ਸਮਝਦੇ ਹਾਂ ਵੀ ਜੇਕਰ ਸਿੱਖੀ ਨੂੰ ਬਚਾਉਣਾ ਗਾ ਤਾਂ ਜੋ ਗੁਰੂ ਸਾਹਿਬਾਨਾਂ ਦਾ ਰਾਹ ਸੀ, ਕਿਰਤੀਆਂ ਨਾਲ ਖੜਨ ਦਾ ਰਾਹ ਸੀ, ਜੋ ਜ਼ਬਰ ਖਿਲਾਫ ਲੜਨ ਦੀ ਵਿਚਾਰਧਾਰਾ ਸੀਗੀ, ਉਹ ਤੋਂ ਲੋਕਾਂ ਨੂੰ ਖਾਸ ਕਰਕੇ ਨੌਜਵਾਨਾਂ ਨੂੰ ਜਾਣੂ ਕਰਵਾਇਆ ਜਾਵੇ। ਇਸ ਕਰਕੇ ਅਸੀਂ ਪੂਰੇ ਪੰਜਾਬ 'ਚ ਸੂਬਾ ਪੱਧਰੀ ਕਾਨਫਰੰਸਾਂ ਕਰ ਰਹੇ ਹਾਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਕੇ।
ਜੀ। ਅੱਛਾ ਬਾਈ ਜੀ, ਇੱਕ ਤੁਹਾਡੀ ਗੱਲ ਦੇ ਵਿੱਚੋਂ ਹੀ ਗੱਲ ਨਿਕਲੀ ਹੈਗੀ ਆ ਕਿ ਹਜੇ ਵੀ ਵਿਤਕਰਾ ਹੈਗਾ, ਪਰ ਭਾਵੇਂ ਪੰਜਾਬ ਦੇ ਵਿੱਚ ਸਿੱਖੀ ਦੀ ਵਜ੍ਹਾ ਕਰਕੇ ਇੱਥੇ ਸਿੱਖੀ ਦਾ ਬੂਟਾ ਲੱਗਿਆ, ਵਧਿਆ ਫੁੱਲਿਆ, ਤੇ ਜੇਕਰ ਦੂਜੀਆਂ ਸਟੇਟਾਂ ਦੇ ਵਿੱਚ ਆਪਾਂ ਜਾ ਕੇ ਦੇਖੀਏ ਤਾਂ ਜਿਹੜਾ ਜਾਤ ਪਾਤ ਵਾਲਾ ਵਿਤਕਰਾ ਹੈਗਾ ਉਹ ਬਹੁਤ ਵੱਡੇ ਪਾੜੇ ਤੇ ਆ, ਪਰ ਪੰਜਾਬ ਦੇ ਵਿੱਚ ਅਜਿਹਾ ਨਹੀਂ ਕਿਉਂਕਿ ਸਾਡੇ ਗੁਰੂਆਂ ਦਾ ਫਲਸਫਾ ਹੈਗਾ। ਪਰ ਤੁਸੀਂ ਅੱਜ ਵੀ ਇਹ ਕਹਿ ਰਹੇ ਹੈਗੇ ਕਿ ਵਿਤਕਰਾ ਹੈਗਾ, ਕੀ ਵਾਕਈ ਲੱਗਦਾ ਹੈਗਾ ਤੁਹਾਨੂੰ ਸਮਾਜ ਦੇ ਵਿੱਚ?
ਬਿਲਕੁਲ, ਇਹ ਵਿਤਕਰਾ ਹਾਲੇ ਵੀ ਮੌਜੂਦ ਹੈਗਾ ਜੀ। ਹਾਲਾਂਕਿ ਇੱਥੇ ਰੂਪ ਹੋਰ ਤਰ੍ਹਾਂ ਦੇ ਨੇ, ਜਿਵੇਂ ਕਿ ਸਿੱਧਾ ਹੀ ਬਾਹਰਲੇ ਸਟੇਟਾਂ ਦੇ ਵਿੱਚ ਬੰਦਿਆਂ ਨੂੰ ਮਾਰ ਦਿੱਤਾ ਜਾਂਦਾ ਕੁੱਟ-ਕੁੱਟ ਕੇ, ਪਰ ਇੱਥੇ ਹੋਰ ਤਰ੍ਹਾਂ ਦਾ ਵਿਤਕਰਾ ਗਾ, ਜਿਵੇਂ ਕਿ ਇਸ ਸਮੇਂ ਪੜ੍ਹਾਈ ਲਿਖਾਈ ਦੇ ਨਾਂ ਤੇ ਉਹ ਵਿਤਕਰਾ ਹੈਗਾ। ਸ਼ੂਦਰਾਂ ਦੇ ਸਕੂਲ, ਜਿਵੇਂ ਸਰਕਾਰੀ ਸਕੂਲ ਆ, ਸਿਰਫ ਤੇ ਸਿਰਫ ਉਹ ਸ਼ੂਦਰਾਂ ਦੇ ਜਾਂ ਦਲਿਤਾਂ ਦੇ ਸਕੂਲ ਬਣ ਚੁੱਕੇ ਆ, ਜਾਂ ਤੀਜੇ ਹਿੱਸੇ ਦੀਆਂ ਪੰਚਾਇਤੀ ਜ਼ਮੀਨਾਂ ਲੈਣ ਦਾ ਜਦੋਂ ਆਉਂਦੀ ਆ ਵਾਰੀ ਆਉਂਦੀ ਆ ਜਾਂ ਕਾਨੂੰਨੀ ਤੌਰ ਤੇ ਮਾਨਤਾ ਲੈਣ ਦੀ ਗੱਲ ਕਰਦੇ ਆ, ਤਾਂ ਫਿਰ ਉੱਥੇ ਦਲਿਤਾਂ ਨੂੰ ਇੱਕ ਪਾਸੇ ਟਾਰਗੇਟ ਕਰਕੇ ਟਾਰਗੇਟ ਕੀਤਾ ਜਾਂਦਾ ਹੈਗਾ ਵੀ ਇਹ ਕਿਤੇ ਆਪਦੇ ਹੱਕ ਨਾ ਲੈ ਲੈਣ। ਇਸ ਤਰ੍ਹਾਂ ਦੇ ਜਾਤੀ ਵਿਤਕਰੇ ਬਹੁਤ ਮੌਜੂਦ ਆ ਪੰਜਾਬ ਦੇ ਵਿੱਚ ਹਲੇ ਵੀ।
ਅੱਛਾ ਬਾਈ, ਅੱਜ ਵਾਲਾ ਤੁਹਾਡਾ ਪ੍ਰੋਗਰਾਮ ਆ ਜਿਹੜਾ ਕਾਫੀ ਵਧੀਆ ਸੀਗਾ। ਤੁਹਾਨੂੰ ਲੱਗਦਾ ਹੈਗਾ ਕਿ ਅਜਿਹੇ ਪ੍ਰੋਗਰਾਮ ਆ ਜਿਹੜੇ ਉਹ ਵੱਧ ਤੋਂ ਵੱਧ ਹੋਣੇ ਚਾਹੀਦੇ ਆ? ਕਿਸ ਤਰੀਕੇ ਦੇ ਨਾਲ ਆ ਜਿਹੜਾ ਹੋਰ ਇਸ ਮੈਸੇਜ ਨੂੰ ਆ ਜਿਹੜਾ ਹੋਰਨਾਂ ਲੋਕਾਂ ਤੱਕ ਪਹੁੰਚਾਇਆ ਜਾਵੇ, ਮੂਲ ਤੱਤ ਨੂੰ ਆ ਜਿਹੜਾ ਲੋਕਾਂ ਤੱਕ ਸਮਝਾਇਆ ਜਾਵੇ, ਕਿਸ ਤਰ੍ਹਾਂ ਦੇ ਪ੍ਰੋਗਰਾਮ ਆ ਜਿਹੜੇ ਉਹ ਆਉਣੇ ਚਾਹੀਦੇ ਆ?
ਅਸੀਂ ਸਮਝਦੇ ਹਾਂ ਵੀ ਸਿੱਖੀ ਨੂੰ ਸਿਰਫ ਲੰਗਰਾਂ ਤੱਕ ਸੀਮਿਤ ਨਹੀਂ ਹੋਣਾ ਚਾਹੀਦਾ। ਜੋ ਸਾਡੇ ਗੁਰਬਾਣੀ ਤੋਂ ਅਸੀਂ ਸੇਧ ਲੈ ਸਕਦੇ ਹਾਂ, ਬਾਣੀ ਵਿੱਚ ਬਹੁਤ ਸਾਰੇ ਕ੍ਰਾਂਤੀਕਾਰੀ ਕਦਮਾਂ ਨੂੰ ਚੁੱਕਿਆ ਗਿਆ ਸੀ ਸਾਡੇ ਗੁਰੂ ਸਾਹਿਬਾਨਾਂ ਦੁਆਰਾ। ਇਸ ਤਰ੍ਹਾਂ ਦੀਆਂ ਵਿਚਾਰ ਗੋਸ਼ਟੀਆਂ ਗੁਰੂ ਸਾਹਿਬਾਨਾਂ ਨੇ, ਕਿੱਥੋਂ ਤੱਕ ਮਾਰ ਸੀ ਉਹਨਾਂ ਦੀ, ਪੂਰੇ ਭਾਰਤ ਚੋਂ ਲੋਕ ਜਦੋਂ ਖਾਲਸਾ ਪੰਥ ਦੀ ਸਾਜਨਾ ਹੋਈ ਆਏ, ਠੀਕ ਆ। ਜੇਕਰ ਉਸੇ ਤਰ੍ਹਾਂ ਵਿਚਾਰ ਗੋਸ਼ਟੀਆਂ, ਵਿਚਾਰ ਹੋਣਗੇ, ਸਾਡੇ ਗੁਰੂ ਬਾਬਾ ਨਾਨਕ ਦੇਵ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਵੀ ਵਿਚਾਰ ਗੋਸ਼ਟੀਆਂ ਕੀਤੀਆਂ, ਬਹੁਤ ਸਾਰੇ ਸਿੱਧਾਂ ਨਾਲ, ਕਾਜ਼ੀਆਂ ਨਾਲ, ਬਹੁਤ ਸਾਰੇ ਮੰਦਰਾਂ ਵਿੱਚ ਜਾ ਕੇ ਉਹਨਾਂ ਨੇ ਵਿਚਾਰ ਗੋਸ਼ਟੀਆਂ ਕੀਤੀਆਂ, ਜਿਵੇਂ ਅੱਜ ਅਸੀਂ ਕੀਤੀ ਹੈਗੀ ਆ। ਅਸੀਂ ਸਮਝਦੇ ਹਾਂ ਵੀ ਜੇਕਰ ਇਸ ਤਰ੍ਹਾਂ ਦੀ ਵਿਚਾਰ ਗੋਸ਼ਟੀਆਂ ਕੀਤੀਆਂ ਜਾਣਗੀਆਂ ਤਾਂ ਸਿੱਖੀ ਨੂੰ ਬੜਾ ਲੰਮੇ, ਜਿਵੇਂ ਪਹਿਲਾਂ ਪ੍ਰਚਾਰਿਆ ਗਿਆ ਸੀ, ਅੱਜ ਉਸੇ ਤਰ੍ਹਾਂ ਬਚਾਇਆ ਜਾ ਸਕਦਾ ਹੈਗਾ।
ਜੀ। ਅੱਛਾ ਬਾਈ ਜੀ, ਇੱਕ ਗੱਲ ਇਹ ਵੀ ਹੈ ਕਿ ਇੱਕ ਸਿੱਖੀ ਹੈ ਜਿਹੜੀ, ਸਿੱਖੀ ਦੇ ਵਿੱਚ ਇੱਕ ਇਨਕਲਾਬੀ ਸਪਿਰਿਟ ਹੈ, ਇੱਕ ਇਨਕਲਾਬੀ ਤੱਤ ਪਏ ਹੈਗੇ ਆ, ਪਰ ਉਹਨਾਂ ਇਨਕਲਾਬੀ ਤੱਤਾਂ ਨੂੰ ਆ ਜਿਹੜਾ ਹਮੇਸ਼ਾ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਆ। ਕੀ ਕਾਰਨ ਮੰਨਦੇ ਵੀ ਕਿਉਂ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ?
ਇਹਦਾ ਇੱਕ ਵੱਡਾ ਕਾਰਨ ਆ ਜੀ, ਜਿਹੜੀ ਸਿੱਖੀ ਸੀ ਉਹ ਸਿੱਖ ਲਹਿਰ ਸੀ ਪੂਰੀ ਦੀ ਪੂਰੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਤੱਕ, ਉਹ ਜਿਹੜੀ ਸੀ ਕਿਰਤੀਆਂ ਆਮ ਲੋਕਾਂ ਦੀ ਜਿਹੜੀ ਲਹਿਰ ਸੀਗੀ। ਔਰ ਉਸ ਸਮੇਂ ਵੀ ਜ਼ਮੀਰਦਾਰਾਂ ਦੇ ਖਿਲਾਫ ਲਹਿਰ ਉੱਠੀ ਸੀ ਤੇ ਇਸ ਸਮੇਂ ਵੀ ਜਿਹੜੀ ਸਿੱਖੀ ਦੀ ਲਹਿਰ ਆ ਉਹਨੂੰ ਇਸੇ ਕਰਕੇ ਲੁਕਾਉਣ ਦੀ ਆ ਵੀ ਜੇਕਰ ਲੋਕਾਂ ਨੇ ਬਾਣੀ ਨੂੰ ਪੜ੍ਹਿਆ, ਗੁਰੂ ਨਾਨਕ ਦੇਵ ਜੀ ਬਾਰੇ, ਬੰਦਾ ਸਿੰਘ ਬਹਾਦਰ ਹੋਰੀ, ਗੁਰੂ ਅਰਜਨ ਦੇਵ ਜੀ ਹੋਰੀ ਜਾਂ ਫਿਰ ਛੋਟੇ ਸਾਹਿਬਜ਼ਾਦਿਆਂ ਦੀ ਵਿਚਾਰਧਾਰਾ ਬਾਰੇ ਲੋਕ ਪੜ੍ਹਨਗੇ ਤਾਂ ਉਹ ਲਾਜ਼ਮੀ ਹੀ ਉਸ ਰਾਹ ਤੇ ਵੀ ਚੱਲਣਗੇ। ਇਸ ਕਰਕੇ ਸਿੱਖੀ ਦੇ ਜਿਹੜਾ ਕ੍ਰਾਂਤੀਕਾਰੀ ਜਾਂ ਮੂਲ ਰੂਪ ਆ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਉਹ ਸਿਰਫ ਲੰਗਰ ਤੱਕ ਸੀਮਤ ਜਾਂ ਫਿਰ ਹੋਰ ਕਈ ਰਵਾਇਤਾਂ ਨੂੰ ਜੋ ਸਿੱਖੀ ਨੂੰ ਖਤਮ ਕਰਨ ਵਾਲੇ ਪਾਸੇ ਤੋਰਿਆ ਜਾ ਰਿਹਾ ਹੈਗਾ।
ਜੀ।
ਬ੍ਰਾਹਮਣੀ ਵਿਚਾਰਧਾਰਾ ਜੋ ਉਸੇ ਤਰ੍ਹਾਂ ਹੁਣ ਹਾਵੀ ਕੀਤੀ ਜਾ ਰਹੀ ਆ ਸਾਡੀ ਸਿੱਖੀ ਤੇ ਵੀ।
ਜੀ। ਅੱਛਾ ਬਾਈ ਜੀ, ਇੱਕ ਗੱਲ ਇਹ ਵੀ ਹੈ ਕਿ ਤੁਸੀਂ ਕਹਿ ਰਹੇ ਹੋ ਬ੍ਰਾਹਮਣੀਕਰਨ ਕੀਤਾ ਜਾ ਰਿਹਾ ਹੈਗਾ, ਵੀ ਬ੍ਰਾਹਮਣਵਾਦ ਦੁਬਾਰਾ ਤੋਂ ਫੇਰ ਭਾਰੂ ਆ। ਤੁਹਾਨੂੰ ਲੱਗਦਾ ਹੈਗਾ ਵੀ ਦੁਬਾਰਾ ਤੋਂ ਫੇਰ ਸਿੱਖੀ ਦੇ ਵਿੱਚ ਵੀ ਪਖੰਡਵਾਦ ਹੈਗਾ? ਹਾਲੇ ਕਿ ਆਪਣੇ ਲੋਕ ਬਹੁਤ ਜਦੋਂ ਆਪਣੀ ਗੱਲ ਆਉਂਦੀ ਹੈਗੀ ਆ, ਆਪਣੇ ਆਪ ਦੇ ਉੱਤੇ ਉਂਗਲ ਚੱਕਣ ਦੀ ਗੱਲ ਆਉਂਦੀ ਹੈਗੀ ਆ, ਵੀ ਉਦੋਂ ਬਹੁਤ ਔਖਾ ਲੱਗਦਾ ਹੈਗਾ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਜੁੜੇ ਹੋਏ ਮੁੱਦੇ ਹੈਗੇ। ਲੱਗਦਾ ਤੁਹਾਨੂੰ ਕਿ ਹੁਣ ਵੀ ਸਿੱਖ ਧਰਮ ਦੇ ਵਿੱਚ ਜਿਨ੍ਹਾਂ ਪਖੰਡਾਂ ਤੋਂ ਸਾਡੇ ਗੁਰੂ ਸਾਹਿਬਾਨਾਂ ਨੇ ਵਰਜਿਆ ਸੀਗਾ ਸਾਨੂੰ, ਜਿਨ੍ਹਾਂ ਪਖੰਡਾਂ ਤੋਂ ਰੋਕਿਆ ਸੀਗਾ, ਸਿੱਖੀ ਦੁਬਾਰਾ ਤੋਂ ਫੇਰ ਉਸੇ ਰਾਹ ਤੇ ਚੱਲ ਪਈ ਹੈ?
ਬਿਲਕੁਲ ਜੀ, ਅਸੀਂ ਕਹਿੰਦੇ ਆ ਵੀ ਜਿਹੜੀ ਮੌਜੂਦਾ ਮੋਦੀ ਹਕੂਮਤ ਆ, ਉਹਨਾਂ ਦੀ ਇੱਕ ਜਥੇਬੰਦੀ ਆ ਜਿਹਨੂੰ RSS ਕਹਿੰਦੇ ਆ। ਉਹਦੇ ਬਹੁਤ ਸਾਰੇ ਬੰਦੇ ਹੈਗੇ ਆ ਜਿਹੜੇ ਉਹਨਾਂ ਨੇ ਸਾਡੇ ਸਿੱਖੀ ਵਿਚਾਰਧਾਰਾ ਨੂੰ ਖਤਮ ਕਰਨ ਵਾਸਤੇ ਸਿੱਖ ਲਹਿਰ ਵਿੱਚ ਪਾਏ ਹੋਏ ਆ। ਉਹਨਾਂ ਨੇ ਇਸ ਕਰਕੇ ਬਹੁਤ ਸਾਰੀਆਂ ਜਿਹੜੀ ਬਾਣੀ ਦੀਆਂ ਰਵਾਇਤਾਂ, ਜੋ ਸਾਡੇ ਗੁਰੂ ਸਾਹਿਬਾਨਾਂ ਦੀਆਂ ਰਵਾਇਤਾਂ ਸੀਗੀਆਂ, ਜੋ ਕ੍ਰਾਂਤੀਕਾਰੀ ਕਦਮ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਕ੍ਰਾਂਤੀਕਾਰੀ ਕਦਮ ਸੀਗੇ, ਉਹਨਾਂ ਨੂੰ ਖਤਮ ਕਰਨ ਵਾਸਤੇ ਉਹ ਇਸ ਪਾਸੇ ਤੋਰੇ ਹੋਏ। ਜਿਵੇਂ ਕਿ ਸਾਡਾ ਸਿਲੇਬਸ ਕੋ ਖਤਮ ਕਰਨ ਦੀ ਕੋਸ਼ਿਸ਼ ਆ, ਮੁਗਲ ਸਾਮਰਾਜ ਜੇਕਰ ਖਤਮ ਹੋਊਗਾ ਤਾਂ ਉਹਦੇ ਚੋਂ ਸਾਡਾ ਜਿਹੜਾ ਸਿੱਖ ਇਤਿਹਾਸ ਆ ਉਹ ਵੀ ਖਤਮ ਹੋਊਗਾ। ਇਸ ਕਰਕੇ ਉਹਨਾਂ ਨੇ ਬਹੁਤ ਚੁਣਵੇਂ ਤਰੀਕੇ ਨਾਲ ਸਾਡੀ ਸਿੱਖੀ ਨੂੰ ਟਾਰਗੇਟ ਕਰਕੇ ਖਤਮ ਕਰਨ ਦੀ ਵਿਚਾਰ ਸੋਚੇ ਹੋਏ।
ਜੀ।
ਸੋ ਦੋਸਤੋ, ਇਹ ਸੀ ਗੱਲਬਾਤ ਨੌਜਵਾਨ ਭਾਰਤ ਸਭਾ ਦੇ ਆਗੂ ਹਰਜਿੰਦਰ ਜੀ ਨਾਲ, ਜਿਨ੍ਹਾਂ ਨੇ ਦੱਸਿਆ ਸਾਨੂੰ ਕਿ ਸਿੱਖੀ ਦੇ ਮੂਲ ਤੱਤ ਨੂੰ ਸਮਝਣ ਦੀ ਜ਼ਰੂਰਤ ਆ। ਸਿੱਖੀ ਦਾ ਮੂਲ ਤੱਤ ਜੋ ਕਿ ਇਨਕਲਾਬੀ ਤੱਤ ਸੀ ਤੇ ਇਸੇ ਇਨਕਲਾਬ ਦਾ ਹੀ ਨਾਅਰਾ ਲਾ ਕੇ ਜਿਹੜੀ ਪੰਜਾਬ ਦੇ ਵਿੱਚ ਇੱਕ ਸਰਕਾਰ ਬਣੀ, ਆਮ ਆਦਮੀ ਪਾਰਟੀ ਦੀ ਸਰਕਾਰ, ਪਰ ਉਹ ਵੀ ਆਪਣੇ ਇਨਕਲਾਬੀ ਵਿਚਾਰਾਂ ਤੋਂ ਥਿੜਕ ਗਈ ਹੈਗੀ ਆ ਤੇ ਸਿੱਖੀ ਨੂੰ ਵੀ ਆ ਜਿਹੜਾ ਕਿਤੇ ਨਾ ਕਿਤੇ ਉਸ ਦੇ ਇਸ ਮੂਲ ਤੱਤ ਨੂੰ ਆ ਜਿਹੜਾ ਸਾਨੂੰ ਸਮਝਣ ਦੀ ਜ਼ਰੂਰਤ ਆ। ਸੋ ਧੰਨਵਾਦ ਦੋਸਤੋ।